ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਤੋਂ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਜੋ ਗੁਰੂ ਗੋਬਿੰਦ ਸਿੰਘ ਮਾਰਗ ਅੱਜ ਤੋਂ 50 ਵਰ੍ਹੇ ਪਹਿਲਾਂ ਜਿਹੜਾ ਹੋਂਦ ਵਿੱਚ ਆਇਆ ਸੀ, ਅੱਜ ਪੂਰੇ 50 ਸਾਲ ਬਾਅਦ ਉਸੇ ਮਾਰਗ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਨਗਰ ਕੀਰਤਨ ਗੁਰੂ ਸਾਹਿਬ ਦੀ ਮਿੱਠੀ ਤੇ ਪਿਆਰੀ ਸਤਿਕਾਰਤ ਯਾਦ ਵਿੱਚ ਕੱਢਿਆ ਜਾ ਰਿਹਾ ਹੈ। ਔਰ ਕੱਲ੍ਹ ਤੋਂ ਆਰੰਭ 10 ਤਰੀਕ ਤੋਂ ਹੋਇਆ, ਅੱਜ 11 ਤਰੀਕ ਸਾਹਨੇਵਾਲ ਦੀ ਸਮੁੱਚੀ ਇਸ ਇਲਾਕੇ ਦੀ ਸੰਗਤ ਔਰ ਇਲਾਕੇ ਦੇ ਸਾਰੇ ਸਾਡੇ ਆਗੂ ਸਾਹਿਬਾਨ ਸਾਰੇ ਪਹੁੰਚੇ ਨੇ ਔਰ ਸਾਰੀਆਂ ਹੀ ਕਹਿ ਲਾਂ ਪਾਰਟੀਆਂ ਦੇ, ਸਮਾਜ ਸੇਵਾ ਦੇ, ਧਾਰਮਿਕ ਜਥੇਬੰਦੀਆਂ ਦੇ ਇਲਾਕੇ ਦੀ ਸੰਗਤ ਪਹੁੰਚੀ ਹੈ। ਜੀ ਆਇਆਂ ਕਹਿਣ ਵਾਸਤੇ ਭਾਵੇਂ ਲੇਟ ਹੋ ਗਏ, ਪਰ ਸੰਗਤ ਦੇ ਵਿੱਚ ਬੜਾ ਉਤਸ਼ਾਹ ਕਿ ਅਸੀਂ ਸ਼ਰਧਾ ਸਤਿਕਾਰ ਸਤਿਗੁਰੂ ਨੂੰ ਭੇਟ ਕਰਨੀ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣਾ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਇਸ ਧਰਤੀ ਨਹੀਂ ਵਾਲੇ ਦੇਸ਼ ਤੇ ਮਨੁੱਖਤਾ ਲਈ ਪਰਉਪਕਾਰ ਕੀਤੇ ਨੇ, ਉਹਦੇ ਲਈ ਅਸੀਂ ਉਹਨਾਂ ਨੂੰ ਸਜਦਾ ਕਰਨਾ, ਇਹ ਸਤਿਕਾਰ ਭੇਟ ਕਰਨਾ। ਭਾਵੇਂ ਕੋਈ ਸਿੱਖ ਆ, ਭਾਵੇਂ ਕੋਈ ਗੈਰ ਸਿੱਖ ਆ, ਅੱਜ ਸਾਰਾ ਸਮੁੱਚਾ ਇਸ ਇਲਾਕੇ ਦਾ ਜਿਹੜੇ ਸੰਗਤ ਹੈ, ਉਹ ਰੂਪ ਚ ਆ ਕੇ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੇ ਨੇ। ਔਰ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਦੌਲਤ ਹੈ ਕਿ ਆਪਣਾ ਸਰਬੰਸ ਵਾਰਦੇ। ਬਜ਼ੁਰਗ ਗਾਇਆ ਕਰਦੇ ਸਨ, ਪਿਤਾ ਵਾਰਿਆ ਪੁੱਤਰ ਚਾਰੇ ਵਾਰੇ ਨੇ, ਦੇਸ਼ਾ ਤੇਰੀ ਸ਼ਾਨ ਬਦਲੀ। ਅੱਜ ਦੇਸ਼ ਦੀ ਸ਼ਾਨ ਨਾ ਹੁੰਦੀ ਜੇ ਕਲਗੀਧਰ ਪਾਤਸ਼ਾਹ ਮਹਾਰਾਜ ਇਹ ਉਪਕਾਰ ਨਾ ਕਰਕੇ ਜਾਂਦੇ। ਅੱਜ ਅਸੀਂ ਵੀ ਇਹ ਜਿਹੜਾ ਕਹਿ ਲਈਏ ਮਾਣ ਤੇ ਸਤਿਕਾਰ ਐਡਾ ਵੱਡਾ ਸਾਰਿਆਂ ਨੂੰ ਨਾ ਹਾਸਲ ਹੁੰਦਾ ਜੇ ਪਾਤਸ਼ਾਹ ਦਾ ਐਡਾ ਵੱਡਾ ਪਰਉਪਕਾਰ ਇਸ ਧਰਤੀ ਦੇ ਦੇਸ਼ ਦੇ ਲੋਕਾਂ ਨੇ ਨਾ ਕੀਤਾ ਹੁੰਦਾ। ਸੋ ਅੱਜ ਅਸੀਂ ਉਹਨਾਂ ਨੂੰ ਅਦਬ ਤੇ ਸਤਿਕਾਰ ਨਾਲ ਸ਼ਰਧਾ ਸਤਿਕਾਰ ਸਾਰੀ ਸਮੁੱਚੀ ਸੰਗਤ ਭੇਟ ਕਰਨ ਵਾਸਤੇ ਸਾਰੇ ਆਏ ਹਾਂ। ਔਰ ਜਿੱਥੇ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਜਥੇਦਾਰ ਰਘਵੀਰ ਸਿੰਘ ਸਹਾਰ ਮਾਜਰਾ ਜੀ ਔਰ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਹਲਕਾ ਪੈੜ ਸਰਦਾਰ ਮਨਜੀਤ ਸਿੰਘ ਮਦਨੀਪੁਰ ਸਾਹਿਬ, ਇੰਜੀਨੀਅਰ ਸਾਹਿਬ ਜਗਦੇਵ ਸਿੰਘ ਜੀ ਬੋਪਾਰਾਏ ਔਰ ਗੁਰਦੁਆਰਾ ਰੇਲੂ ਸਾਹਿਬ ਦਸਵੇਂ ਪਾਤਸ਼ਾਹ ਦੇ ਪਾਵਨ ਸਥਾਨ ਦੀ ਜੋ ਪ੍ਰਬੰਧਕ ਕਮੇਟੀ ਦੇ ਮੁਖੀ ਨੇ ਸਰ ਬਲਜੀਤ ਸਿੰਘ ਜੀ ਹਰਾ, ਸਰਦਾਰ ਮਲਕੀਤ ਸਿੰਘ ਜੀ ਹਰਾ ਔਰ ਉਹਨਾਂ ਦੇ ਨਾਲ ਸਮੁੱਚੇ ਜੋ ਸੱਜਣ ਨੇ ਉਹ ਬਾਕੀ ਹੋਰ ਸੱਜਣ ਸਾਰੀ ਸੰਗਤ ਹਾਜ਼ਰ ਹੈ। ਸੋ ਉਹਨਾਂ ਨੂੰ ਨਤਮਸਤਕ, ਸਾਰੀ ਸੰਗਤ ਨੂੰ ਜੀ ਆਇਆਂ ਔਰ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਿ ਮੇਰਾ ਖਿਆਲ ਆ 5 ਘੰਟੇ ਦੀ ਸੰਗਤ ਵੇਟ ਕਰ ਰਹੀ ਹੈ, ਇੰਤਜ਼ਾਰ ਕਰ ਰਹੀ ਹੈ।
ਔਰ ਕਹਿ ਲਈਏ ਹੁਣ ਥੋੜ੍ਹਾ ਸਮਾਂ ਰਹਿ ਗਿਆ ਕਿ ਨਗਰ ਕੀਰਤਨ ਉਹ ਜਿਹੜੀ ਸਾਹਿਬ ਦੇ ਪਵਿੱਤਰ ਸਰੂਪ ਵਾਲੀ ਗੱਡੀ ਹੈ, ਉਹ ਇੱਥੇ ਪਹੁੰਚਣ ਲਈ ਸਾਰੀ ਸੰਗਤ ਉਤਾਵਲੀ ਹੈ। ਹੈਂ? ਗੁਰੂ ਸਾਹਿਬ ਦੇ ਜੋ ਸ਼ਾਸਤਰ ਨੇ, ਉਹ ਵੀ ਦੂਸਰੀ ਗੱਡੀ 'ਚ ਨਾਲ ਸਜਾਏ ਹੋਏ ਨੇ, ਸ਼ੋਭਾਇਮਾਨ ਨੇ, ਉਹਨਾਂ ਦੇ ਵੀ ਦਰਸ਼ਨ ਕਰਨੇ ਨੇ। ਤੋ ਤੁਹਾਡਾ ਸਾਰਿਆਂ ਦਾ, ਕਿਉਂਕਿ ਜੀਟੀ ਰੋਡ ਜਦੋਂ ਚੌੜਾ ਹੋਇਆ, ਇਹਨੂੰ 8 ਲੇਨ ਕੀਤਾ ਗਿਆ, ਉਦੋਂ ਸਨ 1973 ਵਿੱਚ ਜਦੋਂ ਇਹ ਹੋਂਦ ਵਿੱਚ ਆਇਆ ਸੀ ਔਰ ਇਹ ਮਾਰਗ ਰੱਖਿਆ ਗਿਆ ਸੀ ਨਾਂ, ਉਦੋਂ ਗੇਟ ਬਣੇ ਸਨ ਗੁਰੂ ਗੋਬਿੰਦ ਸਿੰਘ ਮਾਰਗ। ਉਹ ਨੇੜੇ ਹੋਣ ਕਰਕੇ ਇੱਥੋਂ ਰਿਮੂਵ ਕਰਕੇ, ਸ਼ਿਫਟ ਕਰਕੇ ਅੱਗੇ ਪਿੱਛੇ ਕੀਤਾ ਸਰਕਾਰ ਵੱਲੋਂ, ਪਰ ਉਹਦੇ ਤੇ ਅਜੇ ਉਹ ਮਾਰਗ ਦਾ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਮਾਰਗ ਦਾ ਜਿਹੜਾ ਉਹ ਕਹਿ ਲਈਏ ਸਿਗਨੀ ਹੈ, ਉਹ ਨਾਂ ਨਹੀਂ ਦਿੱਤਾ ਗਿਆ। ਪਤਾ ਨਹੀਂ ਕੀ ਗੱਲ ਆ, ਕਿੱਥੇ ਚਲਾ ਗਿਆ। ਬੜਾ ਉਹ ਕਹਿ ਲਈਏ ਬੜਾ ਇਤਿਹਾਸਕ ਉਹ ਵੀ ਨਾਂ ਬੜੇ ਢੰਗ ਤਰੀਕੇ ਨਾਲ ਲਿਖਿਆ ਗਿਆ ਸੀ। ਅਪੀਲ ਕਰਦੇ ਹਾਂ ਸਮੇਂ ਦੀ ਸਰਕਾਰ ਨੂੰ ਜਾਂ ਮਹਿਕਮੇ ਵਾਲੇ ਨੂੰ, ਉਹ ਤੁਰੰਤ ਲਾਇਆ ਜਾਵੇ ਤਾਂ ਕਿ ਸਾਨੂੰ ਪਤਾ ਲੱਗੇ ਗੇਟ ਕਿੱਧਰ ਨੂੰ, ਸਾਨੂੰ ਇਹ ਮਾਰਗ ਜਿਹੜਾ ਕਿੱਥੇ ਜਾ ਰਿਹਾ। ਬਹੁਤ ਧੰਨਵਾਦ ਜੀ।
ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇੱਕ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਥੋੜ੍ਹੇ ਥੋੜ੍ਹੇ ਖੁੱਲ੍ਹੇ ਹੋ ਜਾਓ ਤਾਂ ਕਿ ਆਪਾਂ ਨੂੰ ਚੰਗੀ ਤਰ੍ਹਾਂ ਦਰਸ਼ਨ ਹੋ ਜਾਣ। ਅਸੀਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਰੇਰੂ ਸਾਹਿਬ ਦੀ ਪ੍ਰਬੰਧਕ ਕਮੇਟੀ, ਸਰਦਾਰ ਬਲਜੀਤ ਸਿੰਘ ਜੀ ਪ੍ਰਧਾਨ ਜੀ, ਸਰਦਾਰ ਗੁਰਦੀਪ ਸਿੰਘ ਜੀ ਟੋਨਾ ਜੀ, ਜਿਨ੍ਹਾਂ ਨੇ ਇਹ ਸਮੁੱਚੇ ਪ੍ਰਬੰਧ ਕੀਤੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪਹੁੰਚ ਚੁੱਕੇ ਨੇ। ਮੇਰੀ ਬੇਨਤੀ ਆ, ਥੋੜ੍ਹੀਆਂ ਥੋੜ੍ਹੀਆਂ ਗੱਡੀਆਂ ਅੱਗੇ ਨੂੰ ਕਰ ਲਓ ਜੀ। ਪੁਲ ਦੇ ਥੱਲੇ ਪਾਲਕੀ ਸਾਹਿਬ ਦੇ ਦਰਸ਼ਨ ਹੋ ਜਾਣਗੇ। ਬੀਬੀਆਂ ਵੀ ਇੱਥੇ ਖੜੀਆਂ, ਥੋੜ੍ਹੀਆਂ ਗੱਡੀਆਂ ਅੱਗੇ ਕਰ ਲਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਪੁੱਤਰਾਂ ਦੀ ਕੁਰਬਾਨੀ ਸਾਡੇ ਕਰਕੇ ਦਿੱਤੀ ਸੀ ਤੇ ਅੱਜ ਆਪਾਂ ਵੀ ਇੰਨੀ ਕੜਾਕੇ ਦੀ ਠੰਡ ਵਿੱਚ ਬਹੁਤ ਲੰਬੇ ਸਮੇਂ ਤੋਂ ਮਹਾਰਾਜ ਦੇ ਜੋ ਇੰਨੀ ਵਧਦੀ ਠੰਡ ਦੇ ਵਿੱਚ ਇੱਥੇ ਦਰਸ਼ਨ ਕਰ ਰਹੇ ਹੋ, ਕਿਉਂਕਿ ਗੁਰੂ ਸਾਹਿਬ ਨੇ ਚਾਰ ਪੁੱਤਰਾਂ ਦੀ ਕੁਰਬਾਨੀ ਦੇ ਕੇ ਪੰਜਵਾਂ ਪੁੱਤਰ ਖਾਲਸੇ ਪੰਥ ਨੂੰ ਕਿਹਾ ਸੀ। ਅੱਜ ਖਾਲਸਾ ਪੰਥ ਸਮੁੱਚਾ ਸਾਹਨੇਵਾਲ ਗੁਰੂ ਸਾਹਿਬ ਦੇ ਦਰਸ਼ਨ ਕਰ ਰਿਹਾ। ਜਿੰਨੇ ਵੀ ਵੀਰ ਆਏ ਨੇ, ਜਿੰਨੀ ਵੀ ਸੰਗਤ ਆਈ ਆ, ਮੈਂ ਸਾਰਿਆਂ ਨੂੰ ਜੀਓ ਆਇਆਂ ਆਖਦਾ ਅਤੇ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਇੰਨੇ ਸੋਹਣੇ ਪ੍ਰਬੰਧ ਕੀਤੇ। ਫੁੱਲਾਂ ਦੀ ਵਰਖਾ ਹੋ ਰਹੀ ਆ।
ਅਸੀਂ ਸਮੁੱਚੀ ਸਾਹਨੇਵਾਲ ਦੀ ਸੰਗਤ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੁੱਚੀ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਆਪੇ ਗੁਰਚੇਲਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਨਗਰ ਕੀਰਤਨ ਸਾਹਨੇਵਾਲ ਵਿਖੇ ਪਹੁੰਚ ਚੁੱਕਿਆ। ਜਿੰਨੀਆਂ ਵੀ ਸੰਗਤਾਂ ਹੋਰ ਮੇਰੀ ਬੇਨਤੀ ਸੁਣਦੀਆਂ ਨੇ, ਦਰਸ਼ਨ ਕਰ ਸਕਦੀਆਂ ਨੇ। ਵੀ ਮਾਈ ਭਾਈ ਇੱਥੇ ਪਹੁੰਚੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਮੁੱਚੀ ਸਾਹਨੇਵਾਲ ਦੀ ਲੀਡਰਸ਼ਿਪ, ਗੁਰਦੁਆਰਾ ਰੇਰੂ ਸਾਹਿਬ ਦੇ ਸਮੁੱਚੇ ਪ੍ਰਬੰਧਕ ਸਾਹਿਬਾਨ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਸੰਗਤਾਂ ਲੰਬੇ ਸਮੇਂ ਤੋਂ ਉਡੀਕ ਕਰ ਰਹੀਆਂ ਸੀ ਗੁਰੂ ਸਾਹਿਬ ਦੀ, ਸੋ ਕਿਰਪਾ ਹੋਈ ਆ। ਤੁਸੀਂ ਸਾਰੇ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਅੱਜ ਦੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਹੋ। ਮੈਂ ਇੱਕ ਜੈਕਾਰਾ ਲਾਉਣ ਲੱਗਿਆ, ਜੈਕਾਰੇ ਦਾ ਜਵਾਬ ਚੜ੍ਹਦੀ ਕਲਾ ਨਾਲ ਦਿਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਦੀਪੂ, ਕਿੱਥੇ? ਇੱਧਰ ਜਾ, ਪਰਲੀ ਸਾਈਡ ਜਾ, ਪਰਲੀ ਸਾਈਡ, ਪਰਲੀ ਸਾਈਡ ਜਾ।
ਸਾਰੀਆਂ ਸੰਗਤਾਂ ਨੂੰ ਫਿਰ ਜੋੜੇ ਲਾਹ ਕੇ ਭਾਈ ਗੁਰੂ ਸਾਹਿਬ ਜੀ ਦਾ ਸਤਿਕਾਰ ਕਰਨਾ ਹੈ। ਸੇਵਾਦਾਰਾਂ ਨੂੰ ਬੇਨਤੀ ਹੈ ਕਿ ਇੱਧਰਲੀ ਸਾਈਡ ਹੀ ਰਹਿਣ, ਕਿਉਂਕਿ ਪਰਲੇ ਪਾਸੇ ਦੀ ਟ੍ਰੈਫਿਕ ਚੱਲਦੀ ਹੈ। ਸੰਗਤ ਨੂੰ ਬੇਨਤੀ।
ਪਿੱਛੇ ਹੋ।